ਸਾਡੇ ਮਾਨਯੋਗ ਸੀਐਮ ਸਾਹਿਬ ਦੇ ਹਦਾਇਤਾਂ ਤੇ ਸੰਪਰਕ ਪ੍ਰੋਗਰਾਮ ਜਿਹੜਾ ਸ਼ੁਰੂ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਪਬਲਿਕ ਨਾਲ ਮੀਟਿੰਗ ਦਾ। ਸੋ ਸਾਡੇ ਜਿਹੜੇ ਦੁਕਾਨਦਾਰ ਭਰਾ ਵੀ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਕਿਤੇ ਨਾ ਕਿਤੇ ਆਪਾਂ ਆਪ ਹੀ ਪਾਰਕਿੰਗ ਕਰ ਕਰਕੇ ਇਨਕਰੋਚਮੈਂਟ ਦੁਕਾਨਾਂ ਅੱਗੇ ਤੱਕ ਲੈ ਜਾਂਦੇ ਆ, ਰਸਤਾ ਤੰਗ ਹੁੰਦਾ ਜਾਂਦਾ। ਫਿਰ ਵੀ ਟ੍ਰੈਫਿਕ ਬੜਾ ਮੈਨੇਜੇਬਲ ਆ। ਤੁਸੀਂ ਵੀ ਮੰਨੋਗੇ ਇਸ ਗੱਲ ਨੂੰ ਵੀ ਇਹੋ ਜਿਹੀ ਪ੍ਰੋਬਲਮ ਨਹੀਂ ਹੈ ਕਿ ਪੁਲਿਸ ਉੱਥੇ ਆਰਾਮ ਨਾਲ ਖੜੀ ਹੈ ਜਾਂ ਪੁਲਿਸ ਪਹੁੰਚਦੀ ਨਹੀਂ। ਹਰ ਜਗ੍ਹਾ ਕੋਸ਼ਿਸ਼ ਹੈ ਪੁਲਿਸ ਵੱਲੋਂ, ਐਕਸਟਰਾ ਮੁਲਾਜ਼ਮ ਦਿੱਤੇ ਹੋਏ ਨੇ, ਪਰ ਗੱਡੀਆਂ ਨੇ ਤਾਂ ਆਪਣੀ ਜਗ੍ਹਾ ਲੈ ਕੇ ਹੀ ਨਿਕਲਣਾ, ਮੁਲਾਜ਼ਮ ਗੱਡੀ ਨੂੰ ਚੁੱਕ ਕੇ ਤਾਂ ਨਹੀਂ ਅੱਗੇ ਖੜੀ ਕਰ ਸਕਦਾ।
ਮੈਂ ਤੇ ਸੀਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਇੱਕ ਆਮ ਪਬਲਿਕ ਨੂੰ ਬੁਲਾ ਕੇ ਜਿੱਦਾਂ ਸਮਝਾਇਆ, ਜਿੱਦਾਂ ਗਾਈਡ ਕੀਤਾ। ਮੈਂ ਕਹਿੰਦਾ ਬਹੁਤ ਵਧੀਆ ਇਹਨਾਂ ਨੇ ਅੱਜ ਮੀਟਿੰਗ ਕੀਤੀ ਹੈ। ਬਹੁਤ ਬਹੁਤ ਵਧੀਆ। ਪਹਿਲੇ ਨੰਬਰ ਸਾਡੇ ਗੇਟ ਹਕੀਮਾਂ ਤੇ ਅਨਗਰ ਚੌਂਕ ਦੇ ਵਿੱਚ ਇੱਦਾਂ ਦਾ ਕੋਈ ਕੰਮ ਛੇਤੀ ਹੁੰਦਾ ਨਹੀਂਗਾ, ਤੇ ਕਿਉਂਕਿ ਸਾਡਾ ਇਲਾਕਾ ਜਦੋਂ ਦੇ ਸਾਡੇ ਐਸਐਚਓ ਸਾਹਿਬਾਨ ਵਧੀਆ ਤਰੀਕੇ ਕੰਮ ਕਰਨਾ ਸ਼ੁਰੂ ਕਰਤਾ ਆ, ਤੇ ਪਹਿਲੇ ਬਹੁਤ ਗਲਤ ਕੰਮ ਜਿਹੜਾ ਉਹਨੂੰ ਠੱਲ ਪੈ ਚੁੱਕੀ ਹੋਈ ਆ, ਉਹ ਚੋਰੀਆਂ ਤੋਂ ਵੀ ਬ- ਕਾਫੀ ਠੱਲ ਸਾਡੇ ਇਲਾਕੇ 'ਚ ਪੈ ਚੁੱਕੀ ਹੈ। ਪਰ ਫਿਰ ਸੀਪੀ ਸਾਹਿਬ ਦਾ ਉਹ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਨਾ।
ਹੁਣ ਅਸੀਂ ਇਹਨਾਂ ਦੇ ਅੱਗੇ ਰੱਖਿਆ ਹੋਇਆ, ਮੰਗ ਰੱਖੀ ਹੈ ਕਿ ਇੱਕ ਲੋਹਗੜ੍ਹ ਚੌਂਕ ਦੀ ਟ੍ਰੈਫਿਕ ਸਿਸਟਮ ਹੈ, ਉਸ ਨੂੰ ਠੀਕ ਕੀਤਾ ਜਾਵੇ, ਤੇ ਇੱਕ ਅਸੀਂ ਇਹਨਾਂ ਨੇ ਮੰਗ ਰੱਖੀ ਹੈ ਕਿ ਜਿਹੜੇ ਛੋਟੇ ਬੱਚੇ ਨੇ, ਜਿਹੜੇ ਗਲੀਆਂ ਦੇ ਵਿੱਚ ਐਕਟਿਵਾ ਤੋਂ ਜਾਂਦੇ ਨੇ, ਉਹਨਾਂ ਦੇ ਜਿਹੜੇ ਹੈਲਮਟ ਦੇ ਚਲਾਨ ਉਹ ਨਾ ਕੱਟੇ ਜਾਣ। ਜਿਹੜੇ ਬੱਚੇ ਸੜਕਾਂ ਤੋਂ ਬਾਹਰ ਆ ਜਾਂਦੇ ਨੇ, ਜਿਵੇਂ ਲਾਹੌਰੀ ਗੇਟ ਤੋਂ, ਹਾਥੀ ਗੇਟ ਤੋਂ, ਬੇਰੀ ਗੇਟ ਤੋਂ ਬਾਹਰ ਆ ਜਾਂਦੇ ਨੇ, ਉਸ ਚੀਜ਼ ਦਾ ਧਿਆਨ ਕੀਤਾ ਜਾਵੇ।
ਤਾਂ ਤੇ ਸੰਪਰਕ ਪ੍ਰੋਗਰਾਮ ਜਿਹੜਾ ਸ਼ੁਰੂ ਕੀਤਾ ਗਿਆ ਪੰਜਾਬ ਪੁਲਿਸ ਵੱਲੋਂ ਪਬਲਿਕ ਨਾਲ ਮੀਟਿੰਗ ਦਾ, ਉਹਦੇ ਤਹਿਤ ਇਹ ਦੂਸਰੀ ਮੀਟਿੰਗ ਸੀ ਮੇਰੇ ਲੈਵਲ ਤੇ। ਪਹਿਲਾਂ ਅਸੀਂ ਸ਼ਹਿਰ ਦੇ ਵਿੱਚ ਰਮਾਡਾ ਹੋਟਲ 'ਚ ਵੀ ਵਪਾਰੀ ਐਸੋਸੀਏਸ਼ਨਸ ਨਾਲ, ਟ੍ਰੇਡਰਸ ਨਾਲ ਕੀਤੀ ਸੀ। ਮੇਨ ਮਕਸਦ ਇਹ ਹੈ ਕਿ ਪਬਲਿਕ ਤੇ ਪੁਲਿਸ ਦਾ ਆਪਸੀ ਤਾਲਮੇਲ ਵਧੇ, ਕੋਈ ਸਮੱਸਿਆਵਾਂ ਨੇ, ਪ੍ਰੋਬਲਮਸ ਨੇ, ਕੋਈ ਕਮੀਆਂ ਨੇ, ਉਹ ਸਾਡੇ ਧਿਆਨ 'ਚ ਆਉਣ ਔਰ ਪਬਲਿਕ ਦਾ ਸਹਿਯੋਗ ਮਿਲਣ ਨਾਲ ਅਸੀਂ ਬਿਹਤਰ ਸਮਾਜ ਦੇ ਸਕੀਏ ਆਪਣੇ ਗੁਰੂ ਨਗਰੀ ਨੂੰ।
ਦੇਖੋ, ਜੋ ਮੇਨ ਪ੍ਰੋਬਲਮ ਉਹੀ ਨੇ ਕਿ ਟਰੈਫਿਕ ਹੈ, ਪਾਰਕਿੰਗ ਹੈ ਜਾਂ ਉਹ ਆਪਣੇ ਇਨਕਰੋਚਮੈਂਟਸ ਨੇ, ਉਹ ਸਾਰੀਆਂ ਅਸੀਂ ਇਹਨਾਂ ਨੂੰ ਮੈਂ ਦੱਸਿਆ ਕਿ ਕਮਿਸ਼ਨਰ ਕਾਰਪੋਰੇਸ਼ਨ ਸਾਹਿਬ ਨਾਲ ਟੇਕ ਅਪ ਕੀਤੀਆਂ, ਕਿਉਂਕਿ ਪੁਲਿਸ ਨਾਲ ਸਿੱਧੀਆਂ ਰਿਲੇਟਡ ਘੱਟ ਹੈ ਇਹਨਾਂ ਚੋਂ ਪ੍ਰੋਬਲਮਸ। ਸਾਡਾ ਕੰਮ ਇਨਫੋਰਸਮੈਂਟ ਦਾ, ਉਹ ਅਸੀਂ ਕਰ ਰਹੇ ਹਾਂ, ਪਰ ਜਿਹੜਾ ਇਨਫਰਾਸਟ੍ਰਕਚਰ ਹੈ, ਪਾਰਕਿੰਗ ਦੇਣੀ, ਸਪੀਡ ਲਿਮਿਟ ਬਣਾਉਣੀ, ਲਾਈਟਾਂ ਵੱਧ ਤੋਂ ਵੱਧ ਲਵਾਉਣੀਆਂ, ਲਾਈਟਾਂ ਦੀ ਬੜੀ ਵੱਡੀ ਸਮੱਸਿਆ, ਉਹ ਉਹਨਾਂ ਨੂੰ ਰਿਕੁਐਸਟ ਕੀਤੀ ਹੈ ਕਿ ਸੀਸੀਟੀਵੀ ਸਾਨੂੰ ਲਵਾ ਕੇ ਦਿਓ। ਉਹ ਸਾਰਾ ਪ੍ਰੋਸੈਸ ਮਾਨਯੋਗ ਕਮਿਸ਼ਨਰ ਜਿਹੜੇ ਕਾਰਪੋਰੇਸ਼ਨ ਨੇ, ਉਹਨਾਂ ਨੇ ਮੈਨੂੰ ਵਿਸ਼ਵਾਸ ਦਿਵਾਇਆ ਕਿ ਉਹ ਉੱਤੇ ਕੰਮ ਕਰ ਰਹੇ ਨੇ।
ਅੱਜ ਜਿੰਨੇ ਵੀ ਲੋਕਾਂ ਨੇ ਅੱਜ ਗੱਲਬਾਤ ਕੀਤੀ, ਉਹਦੇ ਵਿੱਚ ਜ਼ਿਆਦਾ ਦਰਬਾਰ ਸਾਹਿਬ ਦੇ ਆਲੇ ਦੁਆਲੇ ਟ੍ਰੈਫਿਕ ਨੂੰ ਲੈ ਕੇ ਸਮੱਸਿਆ ਦੀ ਗੱਲ ਕੀਤੀ ਗਈ ਹੈ, ਕਿਉਂਕਿ ਬਾਹਰੋਂ ਵੀ ਯਾਤਰੂ ਆਉਂਦੇ ਨੇ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਵੇ ਕਿ ਉਸ ਤੇ।
ਦੇਖੋ, ਜਿਹੜਾ ਬਾਹਰਲੀ ਮੇਨ ਗੱਲ ਤਾਂ ਹੈਗੀ ਕਿ ਉਹਨਾਂ ਨੂੰ ਰਸਤਾ ਸਾਫ਼ ਮਿਲਣ ਦੀ ਗੱਲ ਹੈ। ਉਹ ਇਨਕਰੋਚਮੈਂਟਸ ਬਾਰੇ ਮੈਂ ਸਾਰਿਆਂ ਨੂੰ ਬੇਨਤੀ ਕੀਤੀ ਹੈ ਕਿ ਯਾਰ ਆਪਾਂ ਵੀ ਜੇ ਨਹੀਂ ਕਰਾਂਗੇ ਫੋਲੋ ਰੂਲਸ ਨੂੰ ਤੇ ਨੈਚੁਰਲੀ ਉਹਦਾ ਨੁਕਸਾਨ ਹੈ। ਸੋ ਸਾਡੇ ਜਿਹੜੇ ਦੁਕਾਨਦਾਰ ਭਰਾ ਵੀ ਨੇ, ਉਹਨਾਂ ਨੂੰ ਵੀ ਬੇਨਤੀ ਕੀਤੀ ਹੈ ਵੀ ਕਿਤੇ ਨਾ ਕਿਤੇ ਆਪਾਂ ਆਪ ਹੀ ਪਾਰਕਿੰਗ ਕਰ ਕਰਕੇ ਇਨਕਰੋਚਮੈਂਟ ਦੁਕਾਨਾਂ ਅੱਗੇ ਤੱਕ ਲੈ ਜਾਂਦੇ ਹਾਂ, ਰਸਤਾ ਤੰਗ ਹੁੰਦਾ ਜਾਂਦਾ, ਉਹਦੇ ਨਾਲ ਸਾਡੀ ਇੱਕ ਪਰਸੈਪਸ਼ਨ ਤੇ ਮੈਸੇਜ ਸਾਡਾ ਜਿਹੜਾ ਟੂਰਿਸਟ ਵਾਸਤੇ ਉਹ ਗਲਤ ਜਾਂਦਾ।
ਸਰ, ਪਿਛਲੇ ਡੇਢ ਸਾਲ ਤੋਂ ਲਗਾਤਾਰ ਹੀ ਜਦੋਂ ਵੀ ਮੀਟਿੰਗ ਹੁੰਦੀ, ਟ੍ਰੈਫਿਕ ਦਾ ਹੀ ਮੁੱਦਾ ਅਹਿਮ ਰਹਿੰਦਾ ਹੈ। ਇਹ ਕੀ ਕਾਰਨ ਹੈ ਕਿ ਟ੍ਰੈਫਿਕ ਹੀ ਕੰਟਰੋਲ ਨਹੀਂ ਹੋ ਪਾ ਰਹੀ?
ਭਾਈ ਸਾਹਿਬ, ਟ੍ਰੈਫਿਕ ਬਿਲਕੁਲ ਕੰਟਰੋਲ ਹੈ, ਪਰ ਹੁਣ ਮੈਂ ਤੁਹਾਨੂੰ ਜਿਹੜੀ ਗੱਲ ਦੱਸੀ ਹੈ, ਬੜੀ ਕਲੀਅਰ ਦੱਸੀ ਹੈ, ਮੈਂ ਦੁਬਾਰਾ ਰਿਪੀਟ ਕਰਦਾ ਕਿ ਗੱਡੀਆਂ ਹੀ ਉਹ ਫਾਲਤੂ ਨੇ ਹਰੇਕ ਪਰਿਵਾਰ ਕੋਲ, ਜਿਹੜੀਆਂ ਉਹਨਾਂ ਦੇ ਘਰਾਂ ਦੇ ਅੰਦਰ ਹੀ ਨਹੀਂ ਲੱਗ ਸਕਦੀਆਂ, ਜਿਹੜੀਆਂ ਬਾਹਰ ਲੱਗਦੀਆਂ ਉਹ ਐਕਸਟਰਾ ਨੇ। ਸੋ ਇਨਫਰਾਸਟ੍ਰਕਚਰ ਨੂੰ ਵੀ ਉਹਦੇ ਮੁਤਾਬਕ ਆਉਣਾ ਪਏਗਾ, ਸਾਨੂੰ ਵੀ ਡਿਸਪਲਿਨ। ਕਾਰ ਸ਼ੇਅਰਿੰਗ ਵਗੈਰਾ ਵੱਡੇ ਸ਼ਹਿਰਾਂ 'ਚ ਕਿਉਂ ਇਨਕਰੇਜ ਕੀਤੀ ਜਾ ਰਹੀ ਹੈ ਵੀ ਇੱਕ ਗੱਡੀ ਦੇ ਵਿੱਚ ਸਾਰੇ ਜਿਹੜੇ ਦਫ਼ਤਰ ਇਕੱਠੇ ਜਾਂਦੇ ਆ, ਕਦੇ ਮੈਂ ਲੈ ਜਾਂਦਾ, ਅਗਲਾ ਲੈ ਜਾਂਦਾ, ਉੱਥੇ ਸਾਰਾ ਚੱਲਦਾ ਵੱਡੇ ਸ਼ਹਿਰਾਂ 'ਚ। ਸੋ ਸਾਨੂੰ ਵੀ ਇਹ ਚੀਜ਼ਾਂ ਤੋਂ ਸਿੱਖਣਾ ਪਏਗਾ ਕਿ ਜਿੱਦਾਂ ਸਾਡੀ ਪੋਪੂਲੇਸ਼ਨ ਵੱਧ ਰਹੀ ਹੈ, ਉੱਦਾਂ ਹੀ ਸਾਡੀ ਵਹੀਕਲ ਪੋਪੂਲੇਸ਼ਨ ਵੀ ਵੱਧ ਰਹੀ ਹੈ। ਸੋ ਜਗ੍ਹਾ ਸਾਡੀਆਂ ਉਨੀਆਂ ਹੀ ਨੇ, ਹਰ ਜਗ੍ਹਾ ਪੁਲਿਸ ਮੁਲਾਜ਼ਮ ਤੁਹਾਨੂੰ ਮਿਲੇਗਾ ਔਰ ਅਸੀਂ ਟਾਈਮ ਟੂ ਟਾਈਮ ਇਹਦੀ ਕੋਸ਼ਿਸ਼ ਕਰਦੇ ਰਹਿੰਦੇ ਹਾਂ ਕਿ ਜਿੰਨਾਂ ਨੂੰ ਬੈਟਰ ਰੈਗੂਲੇਟ ਕਰ ਲਓ। ਤੁਸੀਂ ਵੀ ਇਹ ਗੱਲ ਨੂੰ ਸਹਿਮਤ ਹੋਵੋਗੇ ਮੇਰੇ ਨਾਲ ਕਿ ਹਰ ਜਗ੍ਹਾ ਮੁਲਾਜ਼ਮ ਪੂਰੀ ਤਨਦੇਹੀ ਨਾਲ ਆਪਣੀ ਡਿਊਟੀ ਕਰ ਰਿਹਾ, ਕੋਈ ਵਿਸਲ ਮਾਰ ਰਿਹਾ, ਕੋਈ ਟ੍ਰੈਫਿਕ ਰੋਕ ਰਿਹਾ, ਪੀਸੀਆਰ ਉਹਦੇ ਨਾਲ ਲੱਗਿਆ ਹੋਇਆ। ਤੇ ਬਟ ਜਿੱਦਾਂ ਹੁਣ ਰੀਗੋ ਬ੍ਰਿਜ ਆਪਣਾ ਬੰਦ ਹੋਣ ਨਾਲ ਇੱਕ ਬਹੁਤ ਵੱਡਾ ਟ੍ਰੈਫਿਕ ਨੂੰ ਸੈਟਬੈਕ ਮਿਲਿਆ ਗੁਰੂ ਨਗਰੀ ਦੇ ਵਿੱਚ, ਕਿਉਂਕਿ ਜਿਹੜਾ ਪੁਰਾਣਾ ਸ਼ਹਿਰ ਤੇ ਦੂਸਰੇ ਸ਼ਹਿਰ ਦੇ ਵਿੱਚ ਕਨੈਕਟ ਹੀ ਟੁੱਟ ਗਿਆ ਸਾਰਾ, ਉਹ ਸਾਰੀ ਟ੍ਰੈਫਿਕ ਦਾ ਬੈਕਲੈਸ਼ ਜਿਹੜਾ ਦੂਜੇ ਬੰਨੇ ਜਾ ਰਿਹਾ। ਉਹ ਅਸੀਂ ਆਰਮੀ ਅਥਾਰਟੀਜ਼ ਨਾਲ ਵੀ ਟੇਕ ਅਪ ਕਰਨਾ ਹੁਣ ਕਿ ਸਾਨੂੰ ਥੋੜ੍ਹਾ ਜਿਹਾ ਉਹ ਰੋਡ ਯੂਜ਼ ਕਰਨ ਦੇਣ, ਪਰ ਉਹਨਾਂ ਦੀਆਂ ਆਪਣੀਆਂ ਮਜਬੂਰੀਆਂ ਨੇ। ਮੈਂ ਡੀਸੀ ਅੰਮ੍ਰਿਤਸਰ ਨਾਲ ਵੀ ਗੱਲ ਕੀਤੀ ਸੀ, ਅਸੀਂ ਕੋਸ਼ਿਸ਼ ਕਰਾਂਗੇ ਇਕੱਠੇ ਹੋ ਕੇ ਜੇ ਸਾਨੂੰ ਕੋਈ ਇਹੋ ਜਿਹਾ ਰਸਤਾ ਮਿਲ ਜੇ, ਸਾਡਾ ਟਰੈਫਿਕ ਜਿਹੜਾ ਈਜ਼ ਆਊਟ ਹੋ ਜੇ। ਔਰ ਕਿਉਂਕਿ ਉਸ ਪੁਲ ਬਣਨ ਨੂੰ ਮੈਨੂੰ ਲੱਗਦਾ ਅਜੇ ਲੰਬਾ ਸਮਾਂ ਲੱਗ ਜਾਣਾ, ਰੇਲਵੇ ਅਥਾਰਟੀਜ਼ ਨਾਲ ਵੀ ਗੱਲ ਕਰ ਰਹੇ ਆ ਔਰ ਟਾਈਮ ਲੱਗ ਜਾਏਗਾ। ਉਹਦੇ ਨਾਲ ਜਿਹੜੀ ਇਹ ਟਰੈਫਿਕ ਸਮੱਸਿਆ, ਟਰੈਫਿਕ ਤੁਹਾਨੂੰ ਜ਼ਿਆਦਾ ਲੱਗਦਾ ਕਿਉਂਕਿ ਇੱਕ ਪੁਲ ਜਿਹੜਾ ਮੇਨ ਹੀ ਬੰਦ ਹੋ ਜੇ ਸ਼ਹਿਰ ਦਾ, ਜਿਹੜਾ ਇੰਨੇ ਸਾਲਾਂ ਤੋਂ ਟਰੈਫਿਕ ਉਹਦੇ ਉੱਤੋਂ ਗੁਜ਼ਰ ਰਹੀ ਹੈ, ਤਾਂ ਤੁਸੀਂ ਇਮੈਜਿਨ ਕਰ ਸਕਦੇ ਹੋ ਉਹਦਾ ਕੀ ਹਾਲ ਹੋਏਗਾ। ਫਿਰ ਵੀ ਟਰੈਫਿਕ ਬੜਾ ਮੈਨੇਜੇਬਲ ਹੈ, ਤੁਸੀਂ ਵੀ ਮੰਨੋਗੇ ਇਸ ਗੱਲ ਨੂੰ ਵੀ ਇਹੋ ਜਿਹੀ ਪ੍ਰੋਬਲਮ ਨਹੀਂ ਹੈ ਕਿ ਪੁਲਿਸ ਉੱਥੇ ਆਰਾਮ ਨਾਲ ਖੜ੍ਹੀ ਹੈ ਜਾਂ ਪੁਲਿਸ ਪਹੁੰਚਦੀ ਨਹੀਂ। ਹਰ ਜਗ੍ਹਾ ਕੋਸ਼ਿਸ਼ ਹੈ ਪੁਲਿਸ ਵੱਲੋਂ, ਐਕਸਟਰਾ ਮੁਲਾਜ਼ਮ ਦਿੱਤੇ ਹੋਏ ਨੇ, ਪਰ ਗੱਡੀਆਂ ਨੇ ਤਾਂ ਆਪਣੀ ਜਗ੍ਹਾ ਲੈ ਕੇ ਹੀ ਨਿਕਲਣਾ, ਮੁਲਾਜ਼ਮ ਗੱਡੀ ਨੂੰ ਚੁੱਕ ਕੇ ਤਾਂ ਨਹੀਂ ਅੱਗੇ ਖੜ੍ਹੀ ਕਰ ਸਕਦਾ।
ਜਿਵੇਂ ਕਿ ਅੱਜ ਵੱਡਾ ਇਕੱਠ ਸੀ ਔਰ ਲੋਕਾਂ ਨੇ ਤੁਹਾਡੀਆਂ ਗੱਲਾਂ ਲਾ ਵੀ ਆਪਣੀਆਂ ਗੱਲਾਂ ਵੀ ਦੱਸੀਆਂ ਨੇ, ਇਸੇ ਤਰ੍ਹਾਂ ਕਿ ਅੱਗੇ ਵਾਸਤੇ ਵੀ ਇਸੇ ਤਰ੍ਹਾਂ ਸੰਪਰਕ ਮੀਟਿੰਗਾਂ ਹੁੰਦੀਆਂ ਰਹਿਣਗੀਆਂ ਤਾਂ ਜੋ ਤੁਹਾਡਾ ਪੁਲਿਸ ਦਾ ਔਰ ਆਮ ਪਬਲਿਕ ਦਾ ਤਾਲਮੇਲ ਬਣਿਆ ਰਹੇ?
ਬਿਲਕੁਲ ਜੀ, ਸਾਰੇ ਲੈਵਲ ਤੇ, ਐਸਐਚਓ ਲੈਵਲ ਤੇ, ਚੌਕੀ ਇੰਚਾਰਜ ਲੈਵਲ ਤੇ, ਡੀਐਸਪੀ ਸਾਹਿਬਾਨ ਦੇ ਲੈਵਲ ਤੇ, ਐਸਪੀ ਸਾਹਿਬਾਨ ਦੇ ਸਾਰੇ ਅਸੀਂ ਔਰ ਮੇਰੇ ਲੈਵਲ ਤੇ ਵੀ ਇਹ ਕੰਮ ਚੱਲਦਾ ਰਹੇ।
ਠੀਕ ਹੈ, thank you.
Thank you ਜੀ।
ਜੀ, ਆਪਣਾ ਨਾਮ ਦੱਸ ਕੇ ਜੀ, ਜਿਹੜੀ
ਹਾਂਜੀ,
ਮੈਂ Sanpreet Sanpreet Singh Bhatia, incharge ward number sixty nine, new fifty two ਤੋਂ।
ਅੱਜ ਮੀਟਿੰਗ।
ਅੱਜ ਪੁਲਿਸ ਦੀ ਔਰ ਪਬਲਿਕ ਦੀ ਜਿਹੜੀ ਕਿ ਤਾਲਮੇਲ ਮੀਟਿੰਗ ਹੋਈ ਹੈ, ਕਿਵੇਂ ਲੱਗਦਾ ਕਿ ਜਿਵੇਂ ਕਿ ਅੱਜ ਇਹਨਾਂ ਨੇ ਦੱਸਿਆ, ਸਾਰੀਆਂ ਗੱਲਾਂ ਸਮਝਾਈਆਂ ਨੇ, ਕੀ ਕਹਿਣਾ?
ਮੈਂ ਤੇ ਸੀਪੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਾਂਗਾ, ਜਿਨ੍ਹਾਂ ਨੇ ਇੱਕ ਆਮ ਪਬਲਿਕ ਨੂੰ ਬੁਲਾ ਕੇ ਜਿੱਦਾਂ ਸਮਝਾਇਆ, ਜਿੱਦਾਂ ਗਾਈਡ ਕੀਤਾ। ਮੈਂ ਕਹਿੰਦਾ ਬਹੁਤ ਵਧੀਆ ਇਹਨਾਂ ਨੇ ਅੱਜ ਮੀਟਿੰਗ ਕੀਤੀ ਹੈ। ਔਰ ਇਹਦੇ ਨਾਲ ਨਾਲ ਮੈਂ ਸਾਰੇ ਸਮਾਜ ਨੂੰ ਵੀ ਇੱਕ ਬੇਨਤੀ ਕਰਾਂਗਾ, ਜਿੱਦਾਂ ਕਿ ਇੱਕ ਚੈਨ ਨੂੰ ਚੈਨ ਲੰਬੀ ਸੰਗਲ ਬਣਦਾ, ਉੱਦਾਂ ਹੀ ਤੁਸੀਂ ਇੱਕ ਚੈਨ ਬਣੋ। ਜਿੱਥੇ ਵੀ ਤੁਹਾਨੂੰ ਕੋਈ ਚੀਜ਼ ਮਾੜੀ ਨਹੀਂ ਰਹਿੰਦੀ ਹੈ, ਆਪਣੇ ਥਾਣਾ ਗੇਟ ਹਕੀਮਾਂ 'ਤੇ ਜਾ ਕੇ, ਲਾਗੇ ਛਾਗੇ ਕੋਈ ਵੀ ਥਾਣਾ ਹੋਵੇ ਜਾਂ ਚੌਂਕੀ ਹੋਵੇ, ਉਹਨਾਂ ਤੱਕ ਜ਼ਰੂਰ ਪਹੁੰਚ ਕਰੋ, ਤਾਂ ਕਿ ਜੋ ਗਲਤ ਕੰਮ ਕਰਨ ਵਾਲੇ ਆ ਉਹਨਾਂ ਤੱਕ ਮਤਲਬ ਖਿੱਚ ਪਾਈ ਜਾਵੇ। ਅਤੇ ਨਾਲ ਨਾਲ ਮੈਂ ਸੀਪੀ ਸਾਹਿਬ ਔਰ ਡਿਪਟੀ ਸਾਹਿਬ ਅਤੇ ਆਪਣੇ ਐਸਐਚਓ ਸਾਹਿਬ ਦਾ ਧੰਨਵਾਦ ਕਰਨਾ, ਜਿਨ੍ਹਾਂ ਨੇ ਕੁਛ ਦਿਨਾਂ ਦੇ ਪਹਿਲਾਂ ਇੱਕ ਦਸ ਦਿਨਾਂ ਤੋਂ ਇੱਕ ਜਿਹੜਾ ਕੋਈ ਪੈਂਡਿੰਗ ਕੰਮ ਪਿਆ ਸੀ, ਉਹ ਇਹਨਾਂ ਨੇ ਦੋ ਦਿਨ ਦੇ ਵਿੱਚ ਵਿੱਚ ਕਲੀਅਰ ਕਰ ਦਿੱਤਾ।
ਕੀ ਲੱਗਦਾ ਇਸੇ ਤਰ੍ਹਾਂ ਵਧੀਆ ਅੱਗੇ ਅੱਗੇ ਵਾਸਤੇ ਮੀਟਿੰਗਾਂ ਚੱਲਦੀਆਂ ਰਹਿਣਗੀਆਂ?
ਮੈਂ ਕਹਿੰਦਾ ਬਹੁਤ ਬਹੁਤ ਵਧੀਆ। ਪਹਿਲੇ ਨੰਬਰ ਸਾਡੇ ਗੇਟ ਹਕੀਮਾਂ ਤੇ ਅਨਗਰ ਚੌਂਕ ਦੇ ਵਿੱਚ ਇੱਦਾਂ ਦਾ ਕੋਈ ਕੰਮ ਛੇਤੀ ਹੁੰਦਾ ਨਹੀਂਗਾ, ਅਤੇ ਕਿਉਂਕਿ ਸਾਡਾ ਇਲਾਕਾ ਜਦੋਂ ਦੇ ਸਾਡੇ ਐਸਐਚਓ ਸਾਹਿਬਾਨ ਵਧੀਆ ਤਰੀਕੇ ਕੰਮ ਕਰਨਾ ਸ਼ੁਰੂ ਕਰਤਾ ਆ, ਅਤੇ ਪਹਿਲੇ ਬਹੁਤ ਗਲਤ ਕੰਮ ਜਿਹੜਾ ਉਹਨੂੰ ਠੱਲ ਪੈ ਚੁੱਕੀ ਹੋਈ ਆ, ਉਹ ਚੋਰੀਆਂ ਤੋਂ ਵੀ ਬ- ਕਾਫੀ ਠੱਲ ਸਾਡੇ ਇਲਾਕੇ 'ਚ ਪੈ ਚੁੱਕੀ ਹੈ। ਪਰ ਫਿਰ ਸੀਪੀ ਸਾਹਿਬ ਦਾ ਔਰ ਪੁਲਿਸ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਨਾ।
ਪਰ ਆਪਸੀ ਮੇਰੇ ਪਿਆਰ ਵਧੇਗਾ।
ਜੀ, ਮੈਂ ਸਭ ਤੋਂ ਪਹਿਲਾਂ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਗੁਰਪ੍ਰੀਤ ਸਿੰਘ ਭੁੱਲਰ ਜੀ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪਹਿਲੀ ਵਾਰ ਨਹੀਂ, ਦੂਸਰੀ ਵਾਰ ਮੀਟਿੰਗ ਰੱਖੀ। ਜਦੋਂ ਲਾਸਟ ਟਾਈਮ ਵੀ ਉਹ ਇੱਥੇ ਅੰਮ੍ਰਿਤਸਰ ਦੀ ਸੇਵਾ ਨਿਭਾ ਕੇ ਗਏ ਸੀ, ਉਦੋਂ ਵੀ ਇਹਨਾਂ ਨੇ ਮਜੀਠ ਮੰਡੀ ਦੇ ਵਿੱਚ ਮੀਟਿੰਗ ਰੱਖੀ। ਉਦੋਂ ਅਸੀਂ ਇਹਨਾਂ ਦੇ ਅੱਗੇ ਮਸਲੇ ਰੱਖੇ ਸੀ ਕਿ ਜੀਪੀਐਸ ਸਿਸਟਮ ਜੋ ਖਰਾਬ ਹੋਣ ਕਾਰਨ ਜਿਹੜੀਆਂ ਟੂਰਿਸਟ ਦੀਆਂ ਕ- ਕਾਰਾਂ ਸੀ, ਉਹ ਹਰਮੰਦਰ ਸਾਹਿਬ ਦੇ ਭੁਲੇਖੇ ਸ਼ਕਤੀ ਨਗਰ 'ਚ ਸ਼ਕ- ਅ, ਢਾਬ ਖੜੀਕਾਂ ਤੇ ਭਾਈ ਦੇ ਕਟਰੇ ਵਿੱਚ ਆ ਜਾਂਦੀਆਂ ਸੀ। ਉਹ ਅਸੀਂ ਇਹਨਾਂ ਦੇ ਅੱਗੇ ਕੰਪਲੇਂਟ ਰੱਖੀ ਸੀ, ਇਹਨਾਂ ਨੇ ਪਹਿਲ ਦੇ ਆਧਾਰ ਤੇ ਉਹ ਠੀਕ ਕਰਵਾਈ। ਦੂਸਰਾ, ਅਸੀਂ ਇਹਨਾਂ ਨੂੰ ਬਾਜ਼ਾਰ ਟੋਕਰਿਆਂ ਦੀ ਵਨ ਵੇ ਸਿਸਟਮ ਦਾ ਕਿਹਾ ਸੀ, ਉਹ ਵੀ ਲਾਸਟ ਟਾਈਮ ਤੇ ਠੀਕ ਕਰਵਾ ਗਏ। ਪਹਿਲੇ ਤੇ ਅਸੀਂ ਉਹਦੇ ਲਈ ਇਹਨਾਂ ਦਾ ਧੰਨਵਾਦ ਕਹਿੰਦੇ ਹਾਂ। ਹੁਣ ਅਸੀਂ ਇਹਨਾਂ ਦੇ ਅੱਗੇ ਰੱਖਿਆ ਹੋਇਆ, ਮੰਗ ਰੱਖੀ ਹੈ ਕਿ ਇੱਕ ਲੋਹਗੜ੍ਹ ਚੌਂਕ ਦੀ ਟ੍ਰੈਫਿਕ ਸਿਸਟਮ ਹੈ, ਉਸ ਨੂੰ ਠੀਕ ਕੀਤਾ ਜਾਵੇ ਤੇ ਇੱਕ ਅਸੀਂ ਇਹਨਾਂ ਨੇ ਮੰਗ ਰੱਖੀ ਹੈ ਕਿ ਜਿਹੜੇ ਛੋਟੇ ਬੱਚੇ ਨੇ, ਜਿਹੜੇ ਗਲੀਆਂ ਦੇ ਵਿੱਚ ਐ- ਅ, ਐਕਟਿਵਾ ਤੇ ਜਾਂਦੇ ਨੇ, ਉਹਨਾਂ ਦੇ ਜਿਹੜੇ ਹੈਲਮਟ ਦੇ ਚਲਾਨ ਉਹ ਨਾ ਕੱਟੇ ਜਾਣ। ਜਿਹੜੇ ਬੱਚੇ ਸੜਕਾਂ ਤੋਂ ਬਾਹਰ ਆ ਜਾਂਦੇ ਨੇ, ਜਿਵੇਂ ਲਾਹੌਰੀ ਗੇਟ ਤੋਂ, ਹਾਥੀ ਗੇਟ ਤੋਂ, ਬੇਰੀ ਗੇਟ ਤੋਂ ਬਾਹਰ ਆ ਜਾਂਦੇ ਨੇ, ਉਸ ਚੀਜ਼ ਦਾ ਧਿਆਨ ਕੀਤਾ ਜਾਵੇ। ਦੂਸਰਾ, ਅਸੀਂ ਨਸ਼ਿਆਂ ਬਾਰੇ ਇਹਨਾਂ ਨੂੰ ਕਿਹਾ ਵਾ ਕਿ ਨਸ਼ਿਆਂ ਦੀ ਜਿਹੜੀ ਗੇਮ ਹੈ, ਉਹ ਡਿਮਾਂਡ ਤੇ ਸਪਲਾਈ ਦੀ ਹੈ। ਜੇ ਡਿਮਾਂਡ ਘਟਾਈ ਜਾਵੇ ਤਾਂ ਸਪਲਾਈ ਆਪਣੇ ਆਪ ਘਟ ਜਾਏਗੀ। ਉਹਦੇ ਉੱਤੇ ਅਸੀਂ ਆਪਣੀ ਐਨ ਜੀ ਓ ਵੱਲੋਂ ਉਹਨਾਂ ਨੂੰ ਕਿਹਾ ਵਾ ਕਿ ਜੇ ਜਿੱਥੇ ਵੀ ਸਾਡੀ ਜ਼ਰੂਰਤ ਹੁੰਦੀ, ਅਸੀਂ ਨਸ਼ਾ ਛਡਾਉਣ ਦੇ ਲਈ ਜੋ ਨੌਜਵਾਨ ਉਹਨਾਂ ਨੂੰ ਪ੍ਰੇਰਿਤ ਕਰਕੇ ਅਸੀਂ ਸਰਕਾਰ ਦੇ ਨਾਲ, ਪੁਲਿਸ ਦੇ ਨਾਲ ਮਿਲ ਕੇ ਉਹਨਾਂ ਦਾ ਇਲਾਜ ਕਰਾ ਸਕੀਏ, ਤਾਂ ਕਿ ਡ- ਨਸ਼ੇ ਦੀ ਜੋ ਡਿਮਾਂਡ ਹੈ ਉਹ ਘਟ ਸਕੇ ਤੇ ਜਿਹੜੇ ਵੇਚਣ ਵਾਲੇ ਆ ਉਹ ਇਸ ਚੀਜ਼ ਤੋਂ ਪਰੇਸ਼ਾਨ ਹੋ ਕੇ ਭੁੱਖੇ ਮਰਨ, ਤਾਂ ਕਿ ਨਸ਼ੇ ਨੂੰ ਖਤਮ ਕੀਤਾ ਜਾ ਸਕੇ।